ਦਮਦਮਾ ਸਾਹਿਬ ਦੇ ਜਥੇਦਾਰ ਹਰਪ੍ਰੀਤ ਸਿੰਘ ਨੇ ਹੁਣ TARGET KILLING ਨੂੰ ਲੈ ਕੇ ਸਵਾਲ ਚੱਕੇ ਹਨ। ਉਹਨਾਂ ਕਿਹਾ, ਜਿੱਥੇ ਕਿਤੇ ਵੀ TARGET KILLING ਹੁੰਦੀ ਹੈ, ਉਹ ਮਾੜੀ ਗੱਲ ਹੈ, ਚਾਹੇ ਉਹ ਗੋਗਾਮੇੜੀ ਦਾ ਕੇਸ ਹੋਵੇ, ਚਾਹੇ ਦੇਸ਼ਾਂ ਵਿਦੇਸ਼ਾਂ 'ਚ TARGET KILLING ਦੀ ਗੱਲ ਹੋਵੇ। ਬੰਦੀ ਸਿੰਘਾਂ ਤੇ ਵੀ ਬੋਲੇ, ਤੁਸੀਂ ਸੁਣੋ ਹੋਰ ਕੀ ਕੁਝ ਕਿਹਾ ਜਥੇਦਾਰ ਸਾਹਿਬ ਨੇ।
TARGET KILLING ਹੋ ਰਹੀ ਉਸ ਤੋਂ ਬਾਅਦ।
ਮੈਂ ਪਹਿਲਾਂ ਵੀ ਇਹ ਕਿਹਾ ਹੈਗਾ ਕਿ TARGET KILLING ਜਿਹੜੀ ਹੈ ਕਿਸੇ ਦੇ ਵੀ ਹੋਵੇ, ਚਾਹੇ ਉਹ ਰਾਜਸਥਾਨ ਦੇ ਵਿੱਚ ਜਿਹੜਾ ਉਹ ਗੋਗਾ ਮੈਡੀ ਦੀ ਹੋਈ ਹੈ ਇੱਕ ਰਾਜਸਥਾਨੀ ਦੀ, ਉਹ ਵੀ ਮਾੜੀ ਹੈ, ਤੇ ਚਾਹੇ ਦੇਸ਼ ਦੇ ਵਿੱਚ ਹੋਵੇ ਚਾਹੇ ਵਿਦੇਸ਼ ਦੇ ਵਿੱਚ ਹੋਵੇ, TARGET KILLING ਜਿਹੜੀ ਹੈ ਇਹ ਬਿਲਕੁਲ ਹੀ ਮੰਦਭਾਗਾ ਵਰਤਾਰਾ ਹੈ ਔਰ ਇਹਨੂੰ ਠੱਲ੍ਹ ਪੈਣੀ ਚਾਹੀਦੀ ਹੈ। ਤੇ ਜੇ ਇਹੀ ਹਾਲ ਰਿਹਾ ਤੇ ਇਹਦੇ ਨਾਲ ਦੁਨੀਆ ਦੇ ਵਿੱਚ ਬਦਅਮਨੀ ਜਿਹੜੀ ਹੈ ਉਹ ਫੈਲੇਗੀ।
ਪਾਕਿਸਤਾਨ ਸ਼ਰਧਾਲੂ ਜਿਹੜੇ ਮੱਥਾ ਟੇਕ ਜਥਾ ਮੱਥਾ ਟੇਕ ਕੇ ਆਇਆ, ਉਹਨਾਂ ਨੇ ਕਿਹਾ ਕਿ ਉੱਥੇ ਮਰਿਆਦਾ ਦਾ ਘਾਣ ਹੋ ਰਿਹਾ। ਜਿਹੜੇ ਪ੍ਰਬੰਧਕ ਸੀਗੇ ਉੱਥੋਂ ਦੇ ਬੀੜੀਆਂ ਸਿਗਰਟਾਂ ਪੀ ਰਹੇ ਨੇ, ਉੱਥੇ ਜਿੰਨਾ ਮੁਹੰਮਦ ਦੀ ਫੋਟੋ ਲੱਗੀ ਹੋਈ ਹੈ ਸਾਈਨ ਬੋਰਡ ਦੇ ਉੱਤੇ।
ਮੈਂ ਵੀ ਨਨਕਾਣਾ ਸਾਹਿਬ ਜਾ ਕੇ ਆਇਆ, ਮੈਂ ਨਨਕਾਣਾ ਸਾਹਿਬ ਦਾ ਕੋਈ ਜਿਨਾਹ ਦੀ ਫੋਟੋ ਨਹੀਂ ਦੇਖੀ, ਪਰ ਇੰਨਾ ਜ਼ਰੂਰ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਕਿਸੇ ਦੀ ਤਸਵੀਰ ਜਿਹੜੀ ਹੈ ਉਹ ਹੋਣੀ ਨਹੀਂ ਚਾਹੀਦੀ, ਚਾਹੇ ਉਹ ਸਿੱਖ ਇਤਿਹਾਸ ਦੀਆਂ ਤਸਵੀਰਾਂ ਵੀ ਜਿਹੜੀਆਂ ਉਹ ਕਿਉਂ ਨਾ ਹੋਣ, ਮਰਿਆਦਾ ਮੁਤਾਬਕ ਉਹ ਵੀ ਨਹੀਂ ਸੀ। ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਉੱਥੇ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੀ ਹੋਣਾ ਚਾਹੀਦਾ।
ਇੱਕ ਜਿਹੜਾ ਪਾਕਿਸਤਾਨ ਦੇ ਵਿੱਚ ਮਾਰੇ ਗਏ ਸੀ ਭਾਈ ਪਰਮਜੀਤ ਸਿੰਘ ਪੰਜਵੜ, ਉਹਨਾਂ ਦੀਆਂ ਅਸਥੀਆਂ ਨੂੰ ਪ੍ਰਵਾਹ ਕਰਨ ਤੋਂ ਉਹਨਾਂ ਦੇ ਬੇਟੇ ਨੂੰ ਰੋਕਿਆ ਗਿਆ।
ਇਹ ਤਾਂ ਮੰਦਭਾਗਾ ਵਰਤਾਰਾ ਜੀ ਕਿ ਦੇਖੋ ਦੁਨੀਆ ਦਾ ਮੈਨੂੰ ਲੱਗਦਾ ਕੋਈ ਵੀ ਮੁਲਕ ਦਾ ਕਾਨੂੰਨ ਜਿਹੜਾ ਅਜਿਹੀ ਇਜਾਜ਼ਤ ਨਹੀਂ ਦਿੰਦਾ। ਜਿਵੇਂ ਪਿਛਲੇ ਸਮੇਂ ਦੌਰਾਨ ਅਸੀਂ ਦੇਖਿਆ ਕਿ ਅਵਤਾਰ ਸਿੰਘ ਖੰਡੇ ਦੀ ਜਿਹੜਾ ਦੇਹ ਨੂੰ ਭਾਰਤ ਲਿਆਉਣ ਤੋਂ ਰੋਕਿਆ ਗਿਆ, ਤੇ ਹੁਣ ਪਰਮਜੀਤ ਸਿੰਘ ਪੰਜਵੜ ਦੀਆਂ ਜੇ ਅਸਥੀਆਂ ਨੂੰ ਰੋਕਿਆ ਜਾਂਦਾ ਤੇ ਮੈਂ ਸਮਝਦਾ ਕਿ ਉਸ ਵਿਅਕਤੀ ਦੇ ਵੀ ਅਧਿਕਾਰਾਂ ਦੀ ਉਲੰਘਣਾ ਜਿਹੜਾ ਸੰਸਾਰ ਤੋਂ ਕੂਚ ਕਰ ਗਿਆ, ਤੇ ਇਦੋਂ ਵੱਧ ਕੇ ਉਸ ਮੁਲਕ ਲਈ ਤਾਂ ਸ਼ਰਮ ਵਾਲੀ ਗੱਲ ਹੋਣੀ ਚਾਹੀਦੀ ਹੈ ਜਿਹੜਾ ਧਰਮ ਆਧਾਰਿਤ ਆਪਣੇ ਆਪ ਨੂੰ ਮੁਲਕ ਕਹਾਉਂਦਾ, ਔਰ ਜਿੱਥੇ ਇਹ ਕਿਹਾ ਜਾਂਦਾ ਕਿ ਰਿਸ਼ੀਆਂ ਮੁਨੀਆਂ ਦੀ ਧਰਤੀ ਹੈ, ਤੇ ਉਸ ਧਰਤੀ ਦੇ ਉੱਤੇ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਤੇ ਬਹੁਤ ਹੀ ਜ਼ਿਆਦਾ ਖਤਰਨਾਕ ਰੁਝਾਨ।
ਸਿੰਘ ਸਾਹਿਬ, ਬਾਹਰਲੀ ਕੰਟਰੀਆਂ ਦੇ ਵਿੱਚ ਸਿੱਖਾਂ ਨੂੰ ਖਾਲਿਸਤਾਨ ਨਾਂ ਦੇ ਕੇ TARGET KILLING ਕੀਤੀ ਹੈ, ਉਹਦੇ
ਮੈਂ ਪਹਿਲਾਂ ਹੀ ਕਿਹਾ ਕਿ ਇੱਕ ਨੈਰੇਟਿਵ ਸਿੱਖਾਂ ਦੇ ਖਿਲਾਫ ਸਿਰਜਿਆ ਜਾ ਰਿਹਾ ਹੈਗਾ ਕਿ ਇਹ ਵੱਖਵਾਦੀ ਹੈ, ਅੱਤਵਾਦੀ ਹੈ, ਇਹ ਬਦਅਮਨੀ ਫੈਲਾਉਂਦੇ ਹੈ, ਜਦ ਕਿ ਦੁਨੀਆ ਦੇ ਵਿੱਚ ਸਿੱਖਾਂ ਵਰਗੀ ਜਿਹੜੀ ਹੈ ਉਹ ਸ਼ਾਂਤਮਈ ਅਮਨ ਚਾਹੁਣ ਵਾਲੀ ਜਿਹੜੀ ਹੈ ਉਹ ਕੋਈ ਕੌਮ ਨਹੀਂ ਹੈ। ਸਿੱਖ ਨੂੰ ਜਦੋਂ ਸਿੱਖ ਦੇ ਗੁਰੂ ਨੂੰ ਟਾਰਗੇਟ ਕੀਤਾ ਜਾਂਦਾ ਹੈ, ਜਦੋਂ ਸਿੱਖ ਦੀ ਪਰੰਪਰਾਵਾਂ ਨੂੰ ਜਿਹੜਾ ਟਾਰਗੇਟ ਕੀਤਾ ਜਾਂਦਾ, ਸਿੱਖ ਦੀਆਂ ਮਰਿਆਦਾਵਾਂ ਦਾ ਘਾਣ ਕੀਤਾ ਜਾਂਦਾ, ਤੇ ਉਦੋਂ ਸਿੱਖ ਜਿਹੜਾ ਅਗਰੈਸਿਵ ਹੁੰਦਾ। ਜਦੋਂ ਸਿੱਖ ਨੂੰ ਉਕਸਾਇਆ ਜਾਂਦਾ, ਸਿੱਖ ਵਰਗਾ ਅਮਨ ਚਾਹੁਣ ਵਾਲਾ ਸੰਸਾਰ ਦੇ ਵਿੱਚ ਕੋਈ ਪੁਰਖ ਨਹੀਂ।
ਸਿੰਘ ਸਾਹਿਬ, ਬੰਦੀ ਸਿੰਘਾਂ ਨੂੰ ਲੈ ਕੇ, ਰਿਹਾਈ ਨੂੰ ਲੈ ਕੇ ਐਸਜੀਪੀਸੀ ਬੜੇ ਜ਼ੋਰਾਂ ਤੇ ਲੱਗੀ ਹੋਈ ਹੈ, ਪਰ ਇੱਕ ਪਾਸੇ
ਬੰਦੀ
ਚੰਗੀ ਗੱਲ ਹੈ ਜੀ,
ਕਹਿੰਦੇ ਆ ਕਿ ਪ੍ਰਧਾਨ ਮੰਤਰੀ ਸਿੱਖਾਂ ਦੇ ਫੇਵਰ, ਦੂਜੇ ਪਾਸੇ ਸੁਣਵਾਈ ਨਹੀਂ ਹੋ ਰਹੀ।
ਚੰਗੀ ਗੱਲ ਹੈ। ਬੰਦੀ ਸਿੰਘਾਂ ਦੇ ਬਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਡੀਆਂ ਬਾਕੀਆਂ ਸੰਸਥਾਵਾਂ ਜਿਹੜੀਆਂ ਯਤਨ ਕਰ ਰਹੀਆਂ, ਰਿਹਾਈ ਹੋਣੀ ਚਾਹੀਦੀ ਹੈ ਜੀ। ਬੜਾ ਲੰਬਾ ਅਰਸਾ ਹੋ ਗਿਆ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੈਠਿਆਂ, ਤੇ ਇਹ ਵੀ ਮਨੁੱਖਾਂ ਅਧਿਕਾਰਾਂ ਦਾ ਵੀ ਇੱਕ ਕਿਸਮ ਦਾ ਘਾਣ ਹੈ।
ਕਿ ਸਾਂਝੇ ਤੌਰ ਤੇ ਇੱਕ ਹਮਲਾ ਮਾਰਨ ਦੀ ਲੋੜ ਨਹੀਂ ਹੈ ਕਿ ਬੰਦੀ ਸਿੱਖਾਂ ਦੀ ਰਿਹਾਈ ਲਈ, ਕਿਉਂਕਿ ਵੱਖ-ਵੱਖ ਜਥੇਬੰਦੀਆਂ ਆਪਣੇ ਤੌਰ ਦੇ ਉੱਤੇ
ਬੰਦੀ ਸਿੱਖਾਂ ਦੀ ਰਿਹਾਈ ਮੈਨੂੰ ਲੱਗਦਾ ਕਿ ਉਦੋਂ ਹੀ ਹੋਣੀ ਹੈ ਜਦੋਂ ਸਾਂਝੇ ਤੌਰ ਤੇ ਹੰਭਲਾ ਮਾਰਾਂਗੇ। ਜੇ ਅਸੀਂ ਇਕੱਲੇ ਇਕੱਲੇ ਯਤਨ ਕਰਾਂਗੇ ਤੇ ਇਕੱਲੇ ਇਕੱਲੇ ਯਤਨ ਸਾਡੇ ਓਨੇ ਸਾਰਥਕ ਨਹੀਂ ਹੋਣੇ ਜਿੰਨੇ ਅਸੀਂ ਸਾਂਝੇ ਤੌਰ ਤੇ ਯਤਨ ਕਰਾਂਗੇ ਤੇ ਸਾਰਥਕ ਹੋਣਗੇ ਜੀ।
ਨਸ਼ਿਆਂ ਨੂੰ ਲੈ ਕੇ ਨੌਜਵਾਨ ਕਾਫੀ ਗ੍ਰਸਤ ਹੋ ਰਹੇ ਨੇ, ਲੜਕੀਆਂ ਵੀ ਨੌਜਵਾਨ ਜਿਹੜੀ ਨਸ਼ਿਆਂ ਦੇ ਵਿੱਚ।
ਲੜਕੀਆਂ ਜ਼ਿਆਦਾ ਹੋ।
ਮੈਂ ਇਹਦੇ ਬਾਰੇ ਵੀ ਬਹੁਤ ਵਾਰ ਇਹ ਸ਼ਬਦ ਕਹੇ ਹੈ ਕਿ ਪੰਜਾਬ ਇੱਕ ਬਾਰਡਰ ਸਟੇਟ ਹੈ, ਸਰਕਾਰਾਂ ਨੂੰ ਜਾਗਣਾ ਚਾਹੀਦਾ ਹੈ, ਕੇਂਦਰ ਸਰਕਾਰ ਨੂੰ ਵੀ ਜਾਗਣਾ ਚਾਹੀਦਾ ਹੈ, ਪੰਜਾਬ ਸਰਕਾਰ ਨੂੰ ਵੀ ਜਾਗਣਾ ਚਾਹੀਦਾ ਹੈ। ਭਾਵੇਂ ਨਸ਼ਾ ਇੱਕ ਵਰਲਡ ਵਾਈਡ ਜਿਹੜੀ ਪ੍ਰੋਬਲਮ ਹੈ, ਪਰ ਪੰਜਾਬ ਦੇ ਨੌਜਵਾਨਾਂ ਦਾ ਨਸ਼ਿਆਂ ਦੇ ਵਿੱਚ ਗ੍ਰਿਫਤ ਹੋਣ ਦਾ ਮਤਲਬ ਜਿਹੜਾ ਹੈ ਉਹ ਭਾਰਤ ਦੀ ਹੋਂਦ ਲਈ ਆਉਣ ਵਾਲੇ ਸਮੇਂ ਦੇ ਵਿੱਚ ਖਤਰਾ ਪੈਦਾ ਹੋਣਾ, ਔਰ ਇਹ ਗੱਲ ਸਰਕਾਰਾਂ ਨੂੰ ਸੋਚਣੀ ਚਾਹੀਦੀ।